ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੋਤੀ ਵਾਲੀ ਲੈਸ ਲਾਉਣ ਲੱਗੇ ਹਾਂ ਸ਼ਨੀਲ ਦੇ ਸੂਟ 'ਤੇ, ਅਤੇ ਲਾਈਨਿੰਗ ਵਾਲਾ ਸੂਟ ਹੈ ਇਹ, ਅਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਇਹ 'ਤੇ ਲਾਈਨਿੰਗ ਵਾਲੇ ਸੂਟ 'ਤੇ ਲੱਗਦੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲੈਣਾ ਪੁੱਠੇ ਪਾਸੇ, ਜਿੱਧਰ ਆਪਣੀ ਲਾਈਨਿੰਗ ਹੈ, ਅਤੇ ਦੂਸਰੀ ਸਾਈਡ ਨੀਚੇ ਰੱਖਾਂਗੇ, ਅਤੇ ਲੈਸ ਆਪਾਂ ਇਸ ਤਰ੍ਹਾਂ ਮੋਤੀ ਪਰੇ ਸਾਈਡ ਦੂਸਰੀ ਸਾਈਡ ਨੂੰ ਕਰਕੇ ਰੱਖਣੇ ਆ, ਅੱਗੇ ਨੂੰ ਨਹੀਂ ਰੱਖਣੇ। ਅਤੇ ਇੱਕ ਪੈਰ ਪਾਉਣਾ ਆਪਾਂ, ਅਤੇ ਇਹਦੇ ਨਾਲ ਇਸ ਤਰ੍ਹਾਂ ਆਪਾਂ ਰੱਖਦੇ ਹੋਏ ਸੀਨ ਲਾ ਲੈਣੀ ਹੈ ਇੱਦਾਂ ਹੀ। ਅਤੇ ਇੱਕ ਆਪਾਂ ਦੱਸਾਂਗੇ ਤੁਹਾਨੂੰ ਮੋਤੀ ਨਿਕਲ ਜਾਂਦੇ ਜਿਹੜੇ, ਉਹ ਵੀ ਆਪਾਂ ਇਹਦੇ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਮੋਤੀ ਸਹੀ ਰੱਖ ਸਕਦੇ ਹਾਂ ਵੀ ਨਿਕਲਣ ਨਾ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਮੋੜਾਂਗੇ, ਜਿਵੇਂ ਆਹ ਚੀਜ਼ ਆਪਾਂ ਇਸ ਤਰ੍ਹਾਂ ਸੀਗੀ ਸੀਨ ਲਾਈ, ਇਸ ਨੂੰ ਆਪਾਂ ਇੱਧਰਲੀ ਸਾਈਡ ਰੱਖ ਕੇ ਇੱਥੇ ਸੀਨ ਲੱਗੀ ਹੋਈ ਹੈ, ਇੱਧਰੋਂ ਆਪਣਾ ਵਰਕ ਹੈ, ਇਹਨੂੰ ਇੱਦਾਂ ਮੋੜਾਂਗੇ ਇਸ ਤਰ੍ਹਾਂ ਰੱਖ ਕੇ। ਇੱਥੋਂ ਆਪਾਂ ਪੈਰ ਇੱਕ ਪੈਰ ਪਾਇਆ ਹੋਇਆ, ਉਹਦੇ ਨਾਲ ਨਾਲ ਦੀ ਪਾਈਪਿੰਗ ਦੇ ਆਪਾਂ ਸਿਲਾਈ ਲਾਵਾਂਗੇ ਇੱਥੋਂ ਰੱਖਦੇ ਹੋਏ। ਇੱਕ ਵਾਰ ਆਪਾਂ ਚੈੱਕ ਵੀ ਕਰ ਲੈਣਾ, ਇਹਦੀ ਜੇ ਕਢਾਈ ਟੇਢੀ ਵਿੰਗੀ ਹੋਵੇ ਉਸ ਹਿਸਾਬ ਨਾਲ ਆਪਾਂ ਇਹਦੀ ਲਾਵਾਂਗੇ। ਨੀਚੇ ਤੋਂ ਪਿੱਛੇ ਆਊਗੀ, ਉਰਲੀ ਸਾਈਡ ਆਪਾਂ ਥੋੜ੍ਹਾ ਜਿਹਾ ਕੱਪੜਾ ਛੱਡ ਕੇ ਇਸ ਤਰ੍ਹਾਂ ਲਗਾਵਾਂਗੇ, ਕਿਉਂਕਿ ਕਢਾਈ ਕਈ ਵਾਰ ਟੇਢੀ ਹੁੰਦੀ ਹੈ, ਪਰ ਆਪਾਂ ਕੱਪੜੇ ਦੇ ਹਿਸਾਬ ਨਾਲ ਹੀ ਲਾਉਣੀ ਹੈ। ਇਸੇ ਤਰ੍ਹਾਂ ਹੀ ਆਪਾਂ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ। ਬਾਕੀ ਸ਼ਨੀਲ ਦੇ ਸੂਟ 'ਤੇ ਨਹੀਂ ਸੈੱਟ ਨਹੀਂ ਆਉਂਦੀ ਗੀ, ਜੇ ਆਪਾਂ ਲਾਉਣੇ ਆ ਕੱਪੜਾ ਵੱਧ ਜਾਂਦਾ ਅਤੇ ਨਾਲ ਦੀ ਨਾਲ ਰੱਖ ਕੇ ਜੇ ਲਗਾਵਾਂਗੇ, ਇਸ ਤਰ੍ਹਾਂ ਲਗਾਵਾਂਗੇ ਤਾਂ ਉਹ ਕੱਪੜਾ ਵੀ ਨਹੀਂ ਵਧੂਗਾ ਅਤੇ ਬਹੁਤ ਹੀ ਸੌਖੀ ਲੱਗ ਜਾਂਦੀ ਹੈ ਤਰੀਕੇ ਨਾਲ। ਹੁਣ ਆਪਣਾ ਜਿਹੜੇ ਮੋਤੀ ਨਿਕਲਦੇ ਆ ਨਾ, ਇਹਦਾ ਤੁਹਾਨੂੰ ਇੱਕ ਟ੍ਰਿਕ ਦੱਸਦੀ ਹਾਂ। ਇਸ ਤਰ੍ਹਾਂ ਰੱਖਣੇ, ਇੱਕ ਮੋਤੀ ਆਪਾਂ ਕੱਢ ਲੈਣਾ ਬਿਲਕੁਲ ਇਹਦੇ ਨਾਲ ਇਸੇ ਤਰ੍ਹਾਂ ਰੱਖ ਕੇ ਇਹ ਆਪਾਂ ਧਾਗਾ ਫੜ ਲੈਣਾ ਜਿਹਦੇ ਵਿੱਚ ਮੋਤੀ ਹੈ, ਅਤੇ ਇਸ ਤਰ੍ਹਾਂ ਆਪਾਂ ਕਾਫੀ ਸਿਉਣਾ ਲਾ ਦੇਣੀ ਹੈ ਇਹਦੇ ਨਾਲ ਨਾਲ ਚੰਗੀ ਤਰ੍ਹਾਂ ਅੱਗੇ ਪਿੱਛੇ ਕਰਕੇ, ਅਤੇ ਹੁਣ ਇਹ ਆਪਣੀ ਮੋਤੀ ਨਿਕਲਣਗੇ ਨਹੀਂ। ਇਸ ਤਰ੍ਹਾਂ ਆਪਾਂ ਇਸ ਨੂੰ ਸਟਿਚ ਕਰ ਦੇਣਾ ਨਾਲ। ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਆਹ ਮੋਤੀ ਹੈ ਜਿਹੜਾ ਕੱਢ ਕੇ ਇਸ ਧਾਗੇ ਨੂੰ ਆਪਾਂ ਇਸ ਤਰ੍ਹਾਂ ਫੜ ਲੈਣਾ ਇੱਧਰਲੀ ਸਾਈਡ, ਇੱਧਰ ਆਪਣਾ ਪੈਰ ਸੈੱਟ ਨਹੀਂ ਆਊਗਾ। ਹੁਣ ਆਪਾਂ ਦੂਸਰੀ ਸਾਈਡ ਦੀ ਲਾਵਾਂਗੇ, ਕਿਉਂਕਿ ਨਾਲ ਮੋਤੀ ਹੈ, ਮੋਤੀ ਦੇ ਹਿਸਾਬ ਨਾਲ ਹੀ ਆਪਾਂ ਸਿਲਾਈ ਲਾਉਣ ਲੱਗਣਾ ਕਿ ਬਿਲਕੁਲ ਨਾਲ ਤੋਂ ਅਟੈਚ ਹੋ ਜੇ, ਆਪਣਾ ਜਿਹੜਾ ਧਾਗਾ ਨਾਪਿਆ ਜਾਵੇ ਇੱਥੋਂ ਇਸ ਤਰ੍ਹਾਂ ਕਰਕੇ।
ਹੁਣ ਆਪਣਾ ਇਹ ਹੋ ਗਿਆ। ਹੁਣ ਇਸ ਨੂੰ ਆਪਾਂ ਜੇ ਖਿੱਚਾਂਗੇ ਤਾਂ ਨਿਕਲੂਗਾ ਨਹੀਂ। ਇਸ ਤਰ੍ਹਾਂ ਆਪਣਾ ਆਹ ਧਾਗਾ ਵਿੱਚ ਅਟੈਚ ਹੋ ਗਿਆ ਅਤੇ ਕਦੇ ਵੀ ਮੋਤੀ ਨਹੀਂ ਡਿੱਗਣਗੇ ਇਹ ਆਪਣੇ। ਅਤੇ ਇਸੇ ਤਰ੍ਹਾਂ ਹੀ ਇਹ ਮਤਲਬ ਮੋਤੀ ਵਾਲੀ ਲੈਸ ਲਾਉਣੀ ਹੈ। ਜੇ ਆਪਾਂ ਸਾਈਡ ਤੋਂ ਉਸੇ ਤਰ੍ਹਾਂ ਧਾਗਾ ਛੱਡ ਦਿੰਦੇ ਹਾਂ ਅਤੇ ਉਹ ਫਿਰ ਮੋਤੀ ਨਿਕਲਣ ਲੱਗ ਜਾਂਦੇ ਆ, ਜਦੋਂ ਆਪਾਂ ਸੂਟ ਪਾਉਣੇ ਆ ਅਤੇ ਮੋਤੀ ਡਿੱਗਣ ਲੱਗ ਜਾਂਦੇ ਆ। ਅਤੇ ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਲੈਸ ਲਾਉਣ ਦਾ। ਹੁਣ ਆਪਾਂ ਦੋਨਾਂ ਬਾਹਾਂ 'ਤੇ ਲੈਸ ਲਗਾ ਲਈ ਹੈ ਇਸੇ ਤਰ੍ਹਾਂ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ।